ਪਿਛਲੇ ਦਿਨ ਇੱਕ ਪ੍ਰੇਮੀ ਜੋੜੇ ਦਾ ਕਾਤਲ ਹੁੰਦਾ ਹੈ, ਉਹ ਪੂਰੀ ਕਹਾਣੀ ਕੀ ਹੈ? ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰੀ ਸੀ, ਜਿਵੇਂ ਚਾਰ ਸਾਲ ਹੋ ਗਏ ਸੀ, ਚਾਰ ਸਾਲਾਂ ਦੇ ਵਿੱਚ ਕਦੇ ਮਾਂ ਕੋਲੇ ਧੀ ਗੱਲ ਫੁੱਟਦੀ ਹੈ, ਮਾੜਾ ਮੋਟਾ ਦੱਸਦੀ ਹੈ, ਜਾਂ ਭਰਜਾਈ ਕੋਲੇ ਗੱਲ ਕਰਦੀ ਹੈ।
ਤੇ ਸਾਨੂੰ ਕੀ ਪਤਾ ਸੀ ਵੀ ਆਹ ਹੋ ਹੋ ਜੂ ਉਧਰ, ਸਾਡੇ ਜਾਂਦਿਆਂ ਨੂੰ ਤਾਂ ਕੰਮ ਕਰਤਾ ਸੀ।
ਜਿਹੜਾ ਡਾਕਟਰ ਹੈ ਮੁੰਡਾ ਲੜਕਾ, ਉਹ ਗੁੱਡੀ ਦਾ ਸਕਾ ਭਾਈ ਸੀ?
ਸਕਾ ਭਾਈ ਸੀ ਉਹ ਤਾਂ, ਸਕੇ ਨਹੀਂ ਕੰਮ ਕਰਿਆਗਾ।
ਹੰਬਲੇ ਪੈ ਗਿਆ ਵੀ ਆਪਸ ਵਿੱਚ ਲੜ ਕੇ ਵੀ ਮੈਥੋਂ ਆ ਕੀ ਹੋ ਗਿਆ, ਮੁੰਡਾ ਵੀ ਹੰਬਲੇ ਪੈ ਗਿਆ ਤੇ ਬਸ ਦੂਜਿਆਂ ਨੂੰ ਵੀ ਸਾਰਿਆਂ ਨੂੰ ਸਾਡੇ ਘਰਦਿਆਂ ਨੂੰ ਵੀ ਚਲਾ ਚਲਾ ਮਾਰਿਆ ਉਹਨੇ। ਤੁਰ ਕੇ ਸਾਈਡ ਹੋਣ ਲੱਗਿਆ, ਅਖੇ ਤੂੰ ਕਿਹੜਾ ਹੈ? ਕਹਿੰਦਾ ਮੈਂ ਤੁਹਾਡਾ ਪ੍ਰਾਹੁਣਾ।
ਕੁੜੀ ਦਾ ਕਾਤਲ ਜਦੋਂ ਉੱਥੇ ਡਾਕਟਰ ਦਾ ਹੁੰਦਾ ਹੈ, ਉੱਥੇ ਹੀ ਹੋ ਜਾਂਦਾ ਕੁੜੀ ਦਾ ਕਾਤਲ, ਤੇ ਉਸ ਤੋਂ ਬਾਅਦ ਘਰ ਦੇ ਵਿੱਚ ਆ ਕੇ ਹੁੰਦਾ?
ਨਹੀਂ ਜੀ, ਕੁੜੀ ਦਾ ਕਾਤਲ ਵੀ ਉੱਥੇ ਹੀ ਹੋ ਜਾਂਦਾ।
ਕੋਈ ਪਲੈਨਿੰਗ ਨਹੀਂ ਸੀ ਇਸ ਵੀ ਜੋ ਵੀ ਕੰਮ ਹੋਇਆ ਇਹ ਅਣਜਾਣ ਪੁਣੇ ਜੀ ਹੋਇਆ ਹੈਗਾ। ਸਿਰਫ ਇਹਨਾਂ ਦੇ ਘਰੇ ਆਉਣ ਦੇ ਕਾਰਨ ਹੀ ਕੰਮ ਹੋਇਆ ਇਹ, ਜੇ ਉਹ ਨਾ ਇਹਨਾਂ ਦੇ ਘਰੇ ਆਉਂਦਾ ਨਹੀਂ ਹੁੰਦਾ ਸੀ ਕੰਮ।
ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਜੀ ਤਾਰਾ। ਅਸੀਂ ਖੜੇ ਹਾਂ ਪਿੰਡ ਤੁੰਗ ਵਾਲੀ ਦੇ ਵਿੱਚ। ਪਿਛਲੇ ਦਿਨ ਇੱਕ ਪ੍ਰੇਮੀ ਜੋੜੇ ਦਾ ਕਾਤਲ ਹੁੰਦਾ ਹੈ, ਉਹ ਪੂਰੀ ਕਹਾਣੀ ਕੀ ਹੈ? ਸਾਡੇ ਨਾਲ ਅੱਜ ਲੜਕੀ ਦਾ ਪਰਿਵਾਰ ਹੈ, ਪੁੱਛਾਂਗੇ। ਉਹਨਾਂ ਦੀ ਮਾਤਾ ਜੀ ਸਾਡੇ ਨਾਲ ਨੇ ਵੀ ਜਿਹੜਾ ਇਹ ਕਾਤਲ ਹੁੰਦਾ ਕਾਰਨ ਕੀ ਹੈ, ਕਿਉਂ ਹੁੰਦਾ। ਸਾਡੇ ਨਾਲ ਪਰਿਵਾਰ ਸਾਰਾ ਜਾਣਕਾਰੀ ਲਵਾਂਗੇ। ਮਾਤਾ ਜੀ, ਜਿਹੜਾ ਲੜਕੀ ਦਾ ਕਾਤਲ ਹੁੰਦਾ, ਇੱਕ ਮੁੰਡੇ ਦਾ ਕਾਤਲ ਹੁੰਦਾ, ਕਹਾਣੀ ਕੀ ਹੈ? ਮੈਂ
ਕਹਾਣੀ ਜੀ ਆਹੀ ਆ, ਉਹਨਾਂ ਨੇ ਆਪਦਾ ਕੋਰਟ ਮੈਰਿਜ ਕਰਾ ਲਈ ਸੀ ਸਾਥੋਂ ਚੋਰੀਆਂ ਸਾਨੂੰ ਦੱਸਿਆ ਨਹੀਂ ਮਗਰੋਂ ਦੱਸਿਆ, ਅਸੀਂ ਆਖਿਆ ਵੀ ਇਹ ਗਲਤ ਕੰਮ ਕਰਿਆ।
ਜੀ। ਜੀ। ਜੀ।
ਬਸ ਰੌਲਾ ਰੱਪਾ ਜਿਹਾ ਪਾਈ ਕੇ ਉਹਨਾਂ ਨੇ ਇਕੱਠ ਵੱਠ ਕਰਿਆ ਹੈਂ, ਵਿੱਚ ਸਾ ਮੁੰਡੇ ਆ ਗਏ ਚਾਚੇ ਦੇ, ਵੀ ਉਹ ਕਹਿੰਦੇ ਵੀ ਆਪਾਂ ਇਹ ਕੰਮ ਨਹੀਂ ਕਰਨਾ।
ਜੀ।
ਬਸ ਇਹੀ ਉਹ ਕਰਕੇ ਮੁੰਡੇ ਨੇ ਉਹ ਕਰਤਾ, ਉਹਦੇ ਭਰਾ ਨੇ ਕਤਲ ਕਰਤਾ ਵੀ ਮੈਂ ਇਹ ਨਹੀਂ ਉਹ ਕਰਦਾ।
ਜੀ।
ਚਾਰ ਸਾਲ ਚੁੱਪ ਰਹੇ।
ਜੀ।
ਚੁੱਪ ਰਹੇ ਤੇ ਬਸ ਉਹਨਾਂ ਨੇ ਨਹੀਂ ਸਮਝੇ ਉਹ ਨਾ ਉਹਨਾਂ ਨੇ ਨਿਮੇੜਿਆ ਕੰਮ।
ਜੀ।
ਇਹ ਕਹਿੰਦੇ ਸੀ ਅਸੀਂ ਤੋਰ ਦੇਣੀ ਗੀ, ਵੀ ਸਾਡੇ ਨਾਲ ਨਿਮੇੜ ਲਓ।
ਜੀ।
ਉਹ ਕਹਿੰਦੇ ਬਸ ਕੁੜੀ ਇਹੀ ਕਹਿੰਦੀ ਸੀ ਮੈਂ ਬ- ਕੰਮ ਕਰਤਾ ਬੈਠੀ, ਮੈਂ ਜਾਂਦੀ ਨਹੀਂ।
ਜੀ।
ਮੈਨੂੰ ਬਹੁਤ ਬੇਸ਼ਰਮੀ ਆਉਂਦੀ, ਮੈਂ ਜਾਂਦੀ ਨਹੀਂ। ਡੈਡੀ ਆਪਦੇ ਡੈਡੀ ਨੂੰ ਕਹਿੰਦੀ ਸੀ ਵੀ ਦੱਸ ਤੁਸੀਂ ਉਹ ਨਾ ਕਰੋ, ਮੈਂ ਜਾਂਦੀ ਨਹੀਂ।
ਜੀ।
ਹਾਂ, ਬਸ ਮੁੰਡਾ ਸ਼ਰਾਬ ਦਾ ਰੱਜ ਕੇ ਤੇ ਇੱਧਰ ਆ ਗਿਆ ਘਰੇ।
ਤੁਹਾਨੂੰ ਕੋਈ ਅਹ, ਜਦੋਂ ਕੁੜੀ ਦੇ ਮੁੰਡੇ ਪਹਿਲਾਂ ਮਿਲਦੇ ਹੋਣਗੇ, ਕੋਈ ਪਤਾ ਸੀਗਾ ਤੁਹਾਨੂੰ ਕੋਈ ਪਹਿਲਾਂ?
ਨਹੀਂ ਜੀ, ਪਹਿਲਾਂ ਬਚਪਨੇ ਤੋਂ ਸਾਡੇ ਘਰ ਰਹਿੰਦੇ ਸੀ ਜਵਾਕ, ਇਕੱਠੇ ਪੜ੍ਹਦੇ ਆਉਂਦੇ ਸੀ, ਕੰਮ ਧੰਦਾ ਇਕੱਠਾ ਕਰਦੇ ਸੀ।
ਅੱਛਾ।
ਸਾਨੂੰ ਇਹ ਇਸ ਗੱਲ ਦਾ ਕੋਈ ਉਹ ਨਹੀਂ ਸੀਗਾ, ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਆਹ ਕੰਮ ਕਰਤਾ ਉਹਨਾਂ ਨੇ।
ਜੀ।
ਹਾਂ।
ਜਾਣੀ ਕਿ ਲੜਕਾ ਤੁਹਾਡੇ ਘਰੇ ਜਾਣੀ ਕਿ ਪਹਿਲਾਂ ਆਉਣ ਜਾਣ ਬਣਿਆ ਹੋਇਆ ਸੀ ਲੜਕੇ ਦਾ?
ਪੂਰਾ ਆਉਣ ਜਾਣ ਬਣਿਆ ਹੋਇਆ ਸੀ।
ਜੀ।
ਹਾਂ।
ਇੱਕ ਇੱਥੇ ਇੱਕ ਇਹ ਵੀ ਗੱਲ ਦੱਸਣ ਯੋਗ ਆ ਕਿ ਜਿਹੜਾ ਲੜਕੇ ਵਾਲਾ ਪਰਿਵਾਰ ਹੈ ਉਹ ਪਿੰਡ ਦਬੜੀ ਖਾਨੇ ਦਾ ਦੱਸਿਆ ਜਾ ਰਿਹਾ, ਦਬੜੀ ਖਾਨਾ ਜੈਤੋ ਕੋਲੇ ਦਬੜੀ ਖਾਨਾ ਹੈ। ਉਹ ਪਰਿਵਾਰ ਇੱਥੇ ਜਾਣੀ ਕਿ ਦਸ ਸਾਲਾਂ ਤੋਂ ਪਿੰਡ ਤੁੰਗ ਵਾਲੇ ਦੇ ਵਿੱਚ ਰਹਿ ਰਿਹਾ ਸੀ। ਹੁਣ ਪਿਛਲੇ ਚਾਰ ਸਾਲਾਂ ਤੋਂ ਜਾਣੀ ਕਿ ਹਾਂਜੀ ਉਹ ਪਿਛਲੇ ਚਾਰ ਸਾਲਾਂ ਤੋਂ ਜਾਣੀ ਕਿ ਹੁਣ ਬਠਿੰਡੇ ਰਹਿ ਰਿਹਾ ਪਰਿਵਾਰ। ਇਹ ਦੱਸਣ ਦਾ ਇਹ ਵੀ ਹੈ ਇਹਨਾਂ ਦਾ ਵੀ ਜਿਹੜਾ ਪਰਿਵਾਰ ਆ, ਲੜਕੇ ਵਾਲਾ ਪਰਿਵਾਰ ਹੈ, ਉਹ ਇਹਨਾਂ ਦੇ ਘਰੇ ਚੌਵੀ ਘੰਟੇ ਆਉਣ ਜਾਣ ਬਣਿਆ ਹੋਇਆ ਸੀ, ਚੌਵੀ ਘੰਟੇ ਇਕੱਠੇ ਰਹਿੰਦੇ ਸੀ, ਕੁੜੀਆਂ ਮੁੰਡੇ ਸਾਰੇ ਹੀ ਇਕੱਠੇ ਰਹਿੰਦੇ ਸੀ। ਇਹ ਕਹਿੰਦੇ ਸਾਨੂੰ ਇਸ ਕਰਕੇ ਲੜਕੀ ਦਾ ਰਿਸ਼ਤਾ ਕਰਨਾ ਪਸੰਦ ਨਹੀਂ ਸੀ ਕਿਉਂਕਿ ਅਸੀਂ ਉਸ ਨੂੰ ਇੱਕ ਆਪਦਾ ਪੁੱਤ ਮੰਨਦੇ ਸੀ ਤੇ ਉਹ ਪਰਿਵਾਰ ਵੀ ਇੱਥੇ ਚੌਵੀ ਘੰਟੇ ਰੋਟੀ ਪਾਣੀ ਇਕੱਠੇ ਹੀ ਖਾਂਦੇ ਸੀ। ਮਾਤਾ ਜੀ, ਇਹੀ ਕਹਾਣੀ ਹੈ ਸਾਰੀ?
ਹਾਂਜੀ, ਇਹੀ ਕਹਾਣੀ ਹੈ ਜੀ।
ਬਹੁਤ ਆਪਦਾ ਵਧੀਆ ਕੰਮ ਧੰਦਾ ਕਰਦੇ ਸੀ ਸਾਡੇ ਨਾਲ ਜਵਾਕਾਂ ਦੇ।
ਜੀ।
ਹਾਂ, ਬਸ ਨਾਲ ਇੱਥੇ ਜੇ ਚੀਜ਼ ਹੁੰਦੀ ਜਿਹੜੀ ਉਹੀ ਰੋਟੀ ਪਾਣੀ ਖਾਂਦੇ ਨਾਲ ਇਹਨਾਂ ਦੇ।
ਜੀ।
ਹਾਂ, ਉੱਧਰੋਂ ਆ ਕੇ ਤੇ ਬਸ ਫਿਰ ਆਪਦਾ ਪੜ੍ਹ ਪੁੜ੍ਹ ਕੇ ਤੇ ਬਾਹਰ ਦੀ ਬਾਹਰ ਬਸ ਆਹ ਕੰਮ ਕਰ ਲਿਆ।
ਜੀ।
ਸਾਨੂੰ ਨਹੀਂ ਪਤਾ ਲੱਗਿਆ।
ਕੁ- ਕੁੜੀ ਕੁੜੀ ਗੁੱਡੀ ਜਿਹੜੀ ਪੜ੍ਹੀ ਹੈ, ਕਿੰਨੀ ਜਮਾਤਾਂ ਪੜ੍ਹੀ ਸੀ ਤੁਹਾਡੀ?
ਉਹਦੀ ਬੀਏ ਕਰੀ ਸੀ ਜੀ।
ਅੱਛਾ।
ਬੀਏ ਕਰੀ ਸੀ, ਆ ਕੋਰਸ ਕਰਿਆ ਸੀ ਡਾਕਟਰੀ ਦਾ।
ਅੱਛਾ।
ਹਾਂ, ਹੁਣ ਵੀ ਪੜ੍ਹੀ ਜਾਂਦੀ ਸੀ। ਹੁਣ ਉਹਨੂੰ ਪੰਜ ਮਹੀਨੇ ਹੋ ਗਏ ਸੀ ਨੌਕਰੀ ਮਿਲੀ ਨੂੰ।
ਜੀ।
ਜਾਂਦੀ ਸੀ ਪੜ੍ਹਨ।
ਜੀ।
ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ ਸੀ। ਇਹ ਬਸ ਬੇਸ਼ਰਮੀ ਬਹੁਤ ਮੰਨ ਗਈ ਸੀ ਕੁੜੀ ਇਸ ਗੱਲ ਦੀ। ਹਾਂ, ਝਾਕਦੀ ਨਹੀਂ ਸੀ ਸਾਡੇ ਸਾਹਮਣੇ।
ਜੀ।
ਕਹਿੰਦੀ ਸੀ ਮੈਂ ਨਹੀਂ ਜਾਂਦੀ।
ਕੁੜੀ ਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰੀ ਸੀ? ਜਿਵੇਂ ਚਾਰ ਸਾਲ ਹੋ ਗਏ ਸੀ, ਚਾਰ ਸਾਲਾਂ ਦੇ ਵਿੱਚ ਕਦੇ ਮਾਂ ਕੋਲੇ ਧੀ ਗੱਲ ਫੁੱਟਦੀ ਹੈ, ਮਾੜਾ ਮੋਟਾ ਦੱਸਦੀ ਹੈ, ਜਾਂ ਭਰਜਾਈ ਕੋਲੇ ਗੱਲ ਕਰਦੀ ਹੈ, ਕਿਸੇ ਤਰ੍ਹਾਂ ਦੀ ਗੱਲ ਨਹੀਂ ਹੋਈ ਸੀ?
ਪਹਿਲਾਂ ਫਿਰ ਰੌਲਾ ਪਿਆ ਨਾ, ਜਦੋਂ ਉਹ ਗੱਲ ਹੋਈ ਹੋਈ ਹੈ।
ਜੀ।
ਉਦੋਂ ਰੌਲਾ ਪਿਆ, ਉਦੋਂ ਅਸੀਂ ਟਿਕਟ ਕਿਆ ਕਰਤਾ ਵੀ ਅਸੀਂ ਇਹ ਗੱਲ ਕੰਮ ਕਰਦੇ ਨਹੀਂ। ਕੁੜੀ ਕਹਿੰਦੀ ਮੈਂ ਨਹੀਂ ਜਾਂਦੀ।
ਜੀ।
ਹਾਂ।
ਅੱਛਾ, ਕੁੜੀ ਕਹਿੰਦੀ ਮੈਂ ਜਾਣਾ ਨਹੀਂਗਾ।
ਹਾਂ, ਵੀ ਮੈਂ ਨਹੀਂ ਜਾਂਦੀ, ਮੈਥੋਂ ਹੋ ਗਈ ਗਲਤੀ, ਵੀ ਜਿਵੇਂ ਤੁਸੀਂ ਆਖੋਗੇ ਉਵੇਂ ਹੀ ਕਰ ਲਓ।
ਜੀ।
ਹਾਂ, ਮੁੜ ਕੇ ਕੁੜੀ ਬਹੁਤ ਬੇਸ਼ਰਮੀ ਮੰਨਦੀ ਸੀ।
ਜੀ।
ਹਾਂ, ਇਸ ਗੱਲ ਦੀ ਵੀ ਮੈਂ ਘਰ ਬੈਠੀ ਮੈਂ ਪਰ ਜਾਂਦੀ ਨਹੀਂ ਗੀ।
ਜਦੋਂ ਕੁੜੀ ਕਹਿੰਦੀ ਮੈਂ ਜਾਣਾ ਨਹੀਂ, ਮੁੰਡਾ ਕਹਿੰਦਾ ਸੀ ਮੈਂ ਲੈ ਕੇ ਜਾਣਾ, ਤੇ ਕੋਈ ਤੁਹਾਡੀ ਪੰਚਾਇਤਾਂ ਹੋਈਆਂ ਕੋਈ?
ਨਹੀਂ, ਸਾਡੀਆਂ ਕੋਈ ਪੰਚਾਇਤਾਂ ਨਹੀਂ ਹੋਈਆਂ।
ਜੀ।
ਹਾਂ।
ਕੋਈ ਪੰਚਾਇਤ ਵਗੈਰਾ ਨਹੀਂ ਹੋਈ ਵੀ ਉਹਨਾਂ ਤੱਕ ਇਤਲਾਹ ਕੀਤੀ ਜਾਵੇ ਵੀ ਜਿਹੜਾ ਤੁਹਾਡਾ ਮੁੰਡਾ ਸਾਡੀ ਕੁੜੀ ਨਾਲ ਧੱਕਾ ਕਰਦਾ, ਵੀ ਪੰਚਾਇਤ ਉਹਨਾਂ ਦੇ ਘਰੇ ਗਈ ਹੋਵੇ ਜਾਂ ਤੁਹਾਡਾ ਕੋਈ ਪੰਚਾਇਤ ਦਾ ਨੁਮਾਇੰਦਾ ਉਹਨਾਂ ਦਾ ਘਰ ਪਹੁੰਚਿਆ ਹੋਵੇ?
ਉਹ ਜੀ ਉਦੋਂ ਉਹਦੀ ਹੋਇਆ ਸੀ ਜਦੋਂ ਇਹ ਕੁੜੀਆਂ ਨੇ ਕੁੜੀ ਨੇ ਕੰਮ ਕਰ ਲਿਆ ਸੀਗਾ।
ਅੱਛਾ।
ਹਾਂ, ਉਦੋਂ ਇਹੀ ਗੱਲਾਂ ਹੋਈਆਂ ਸੀ, ਮੁੜ ਕੇ ਨਹੀਂ ਹੋਈਆਂ।
ਜੀ।
ਹਾਂ, ਮੁੜ ਕੇ ਤਾਂ ਨਾ ਉਹਨਾਂ ਨੇ ਗੱਲ ਛੇੜੀ ਹੈ, ਨਾ ਹੀ ਅਸੀਂ ਗੱਲ ਛੇੜੀ ਹੈਗੀ।
ਜੀ।
ਹਾਂ, ਮੁੜ ਕੇ ਬਸ ਹੁਣ ਆਪਦੇ ਘਰੇ ਆਇਆ ਸੀ, ਇੱਥੋਂ ਉਹਨਾਂ ਦਾ ਘਰ ਹੈਗਾ, ਇੱਥੋਂ ਛੱਡ ਕੇ ਵਗ ਗਈ ਜਦੋਂ ਰੌਲਾ ਪੈ ਗਿਆ।
ਜੀ।
ਚਾਰ ਸਾਲ ਹੋ ਗਏ ਸੀ ਗਿਆ ਨੂੰ।
ਜੀ।
ਤੇ ਇੱਥੋਂ ਹੁਣ ਤੇ ਕੱਲ੍ਹ ਪਰਸੋਂ ਫਿਰ ਆ ਕੇ ਤੇ ਰੱਜ ਕੇ ਇੱਧਰ ਨੂੰ ਆ ਗਿਆ, ਬਾਹਰ ਕੋਈ ਗੱਡੀ ਮੋੜ ਕੇ ਤੇ ਮੁੰਡੇ ਨੇ ਰਾਹ 'ਚ ਬਸ ਉਹ ਕਰ ਲਿਆ, ਵਾਕਾ ਹੋ ਗਿਆ।
ਟਾਈਮ ਕਿੰਨਾ ਕੁ ਟਾਈਮ ਦੱਸਿਆ ਜਾ ਰਿਹਾ ਜਦੋਂ ਉਹ ਮੁੰਡਾ ਜਿਹੜਾ ਕਾਂਸਟੇਬਲ ਹੈ ਤੁਹਾਡੇ ਘਰੇ ਪਹੁੰਚਦਾ, ਕਿੰਨਾ ਟਾਈਮ ਸੀ ਰਾਤ ਦਾ?
ਬਸ ਅੱਠ ਨੌ ਕੁ ਦਾ ਹੀ ਟਾਈਮ ਸੀ ਜੀ। ਇਹ ਇੰਨਾ ਇੰਨਾ ਕਿਹੜਾ ਹੁਣ ਅਸੀਂ ਟਾਈਮ ਦੇਖਿਆ ਨੀਗਾ ਇੰਨਾ।
ਅੰਦਾਜ਼ਾ।
ਹਾਂ, ਅੰਦਾਜ਼ਾ ਜਾਂ ਅੱਠ ਨੌ ਕੁ ਦਾ ਰੋਟੀ ਖਾ ਕੇ ਬਸ ਹਾਂ, ਪਏ ਸੀ ਬਸ ਰੋਟੀ ਖਾ ਕੇ।
ਹੱਥ 'ਚ ਹੀ ਆਪਣੇ ਕੋਲੇ।
ਜੀ।
ਉਹਦੀ ਬਸ ਰੌਲਾ ਜਿਹਾ ਪੈ ਗਿਆ ਵੀ ਜਾਂ ਸਾਨੂੰ ਤਾਂ ਐ ਸੀ ਵੀ ਡਾਕਟਰ ਉਧਰ ਜਵਾਕ ਘੇਰ ਲਿਆ ਨਸ਼ੇ ਵਾਲਿਆਂ ਨੇ।
ਬਸ ਐਂ ਕਹੀ ਗਏ ਕਿ ਵੀ ਮੁੰਡਾ ਮਾਰਤਾ ਆਪਣਾ, ਮੁੰਡਾ ਮਾਰਤਾ ਵੀ ਚਿੱਟੇ ਵਾਲਿਆਂ।
ਹਾਂ, ਸਾਨੂੰ ਤਾਂ ਨਸ਼ੇ ਪੱਤੇ ਵਾਲੇ ਬਾਹਲੇ ਫਿਰਦੇ ਹੈਂ। ਮੈਂ ਕਿਹਾ ਬਾਹਰ ਅੰਦਰ ਖੇਤਾਂ ਸਾਡੇ ਘਰ ਹੈ ਹੈਂ, ਤੇ ਤਾਂ ਹੀ ਜਵਾਕ ਨੂੰ ਐ ਫੜਾ ਸੀ ਬਾਹਰ ਲੈ ਜਾ ਤੂੰ ਨਾਲ ਆਪਦਾ ਸੰਦ ਵੀ ਬਾਈ ਕੁੱਤੇ ਵੇਲੇ ਹਲਕੇ ਫਿਰਦੇ ਆ ਵੀ ਤੂੰ ਆ ਮਾਰੀ ਹੈਂ।
ਜੀ, ਬਾਪੂ ਪਾਸੇ ਜਾ ਜੀ।
ਤੇ ਸਾਨੂੰ ਕੀ ਪਤਾ ਸੀ ਵੀ ਆਹ ਹੋ ਹੋ ਜੂ ਉਧਰ, ਸਾਡੇ ਜਾਂਦਿਆਂ ਨੂੰ ਤਾਂ ਕੰਮ ਕਰਤਾ ਸੀ।
ਜੀ।
ਹਾਂ, ਭੱਜੇ ਜਵਾਕ ਬਥੇਰਾ ਹੂੰ। ਤੇ ਆਹ ਕਹਾਣੀ ਹੋਈ ਹੈ ਬਈ।
ਜੇ- ਜਿਹੜਾ ਡਾਕਟਰ ਹੈ ਮੁੰਡਾ ਲੜਕਾ, ਉਹ ਗੁੱਡੀ ਦਾ ਸਕਾ ਭਾਈ ਸੀ?
ਸਕਾ ਭਾਈ ਸੀਗਾ ਉਹ ਤਾਂ, ਸਕੇ ਨਹੀਂ ਕੰਮ ਕਰਿਆਗਾ।
ਅੱਛਾ।
ਹਾਂ।
ਤੇ ਜਿਹੜੇ ਦੋ ਨਾਲ ਹੋ ਦੱਸੇ ਜਾ ਰਿਹਾ, ਤਾਏ ਦਾ ਮੁੰਡਾ ਸੀ ਇੱਕ?
ਚਾਚੇ ਦਾ ਮੁੰਡਾ ਸੀ ਇੱਕ, ਚਾਚਾ।
ਇੱਕ ਚਾਚਾ ਸੀ। ਜਦੋਂ ਕਾਤਲ ਹੁੰਦਾ ਉਹ ਨਾਲ ਸੀ ਉਸ ਵਕਤ?
ਨਹੀਂ ਜੀ, ਉਹ ਤਾਂ ਮਗਰੋਂ।
ਨਹੀਂ, ਉਹ ਤਾਂ ਮਗਰੋਂ ਗਏ ਹੈ।
ਅੱਛਾ।
ਸਾਰੇ ਮਗਰੋਂ ਪਹੁੰਚੇ ਆ ਜੀ।
ਉਹ ਤਾਂ ਸਾਰੇ
ਜਦੋਂ ਨੂੰ ਕੰਮ ਮੁੰਡੇ ਨੇ ਕਰਤਾ ਉਦੋਂ ਜਾ ਕੇ ਪਹੁੰਚੇ ਹੈ।
ਅੱਛਾ।
ਹਾਂਜੀ।
ਉਹ ਤਾਂ ਜਦੋਂ ਮੁੰਡਾ ਹੰਬਲੇ ਪੈ ਗਿਆ ਵੀ ਆਪਸ ਵਿੱਚ ਲੜ ਕੇ ਵੀ ਮੈਥੋਂ ਆ ਕੀ ਹੋ ਗਿਆ, ਮੁੰਡਾ ਵੀ ਹੰਬਲੇ ਪੈ ਗਿਆ ਤੇ ਬਸ ਦੂਜਿਆਂ ਨੂੰ ਵੀ ਸਾਰਿਆਂ ਨੂੰ ਸਾਡੇ ਘਰਦਿਆਂ ਨੂੰ ਵੀ ਚਲਾ ਚਲਾ ਮਾਰਿਆ ਉਹਨੇ ਵੀ ਪਾਸੇ ਹੋ ਜਾ। ਮੈਂ ਬਸ ਜਿੱਧਰ ਨੂੰ ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ ਕਿੱਧਰ ਨੂੰ ਮੂੰਹ ਸਿਰ ਉਹਦਾ ਹੋਇਆ, ਕਿੱਧਰ ਨੂੰ ਗਿਆ ਮੁੰਡਾ ਉਦੋਂ ਬਾਅਦ। ਹਾਂ।
ਨਹੀਂ, ਇੱਕ ਗੱਲ ਇਹ ਵੀ ਹੈ ਵੀ ਜਿਵੇਂ ਉਹਦੇ ਕੋਲੇ ਰਿਵਾਲਵਰ ਸੀ ਮੁੰਡੇ ਕੋਲੇ ਹਨਾ, ਤੁਹਾਡੇ ਮੁੰਡੇ ਕੋਲੇ ਕੀ ਸੋਟੀ ਕੀ ਕੋਈ ਸੀ?
ਉਹਦੇ ਕੋਲੇ ਜੀ ਕੋਈ ਸੰਦ ਸਦੇੜਾ ਘਰੋਂ ਹੀ ਫੜਾਇਆ ਹੋਣਾ ਚੱਕ ਕੇ ਵੀ ਇੱਥੇ ਗਵਾਂਢ ਚ ਟੀਕਾ ਲਾਉਣ ਗਿਆ ਸੀ, ਦੋ ਢਾਈ ਕਿੱਲਿਆਂ ਦੀ ਵਾਹੀ ਤੇ ਘਰ ਆਗਾ ਕਿਸੇ ਦਾ ਗਵਾਂਢੀਆਂ ਦਾ।
ਅੱਛਾ।
ਤੇ ਬਸ ਵੀ ਤੂੰ ਆ ਲੈ ਜਾ, ਤੂੰ ਆਪ ਹੀ ਲਗਾ ਕੇ ਚੱਕ ਕੇ ਕਿ ਉਹ ਵੀ ਜਾਣੀ ਕਿ ਫੜਾਇਆ ਕਿਸੇ ਨੇ ਘਰ ਚੋਂ ਤੇ ਵੀ ਤੂੰ ਲੈ ਜਾ ਚੱਲ ਕੁੱਤੇ ਬਿੱਲੇ ਤੋਂ ਕੋਈ ਸੰਦ ਸਦੇੜਾ ਤਾਂ ਨਾਲ ਅਗਲਾ ਰੱਖਦਾ ਹੀ ਜਦੋਂ ਅਸੀਂ ਖੇਤਾਂ 'ਚ ਦੇ ਵਿੱਚ ਬੈਠੇ ਹੈਗੇ।
ਜੀ। ਜੀ।
ਤੇ ਬਸ ਐਂ ਕਾਰਨ ਕਰਕੇ ਉਹਨੂੰ ਪਤਾ ਨਹੀਂ ਲੱਗਿਆਗਾ, ਮੂਹਰੋਂ ਉਹਦੀ ਗੱਡੀ ਬੈਕ ਗੱਡੀ ਲਈ ਜਾਂਦਾ ਸੀਗਾ ਤੇ ਉਧਰੋਂ ਜਦੋਂ ਆਇਆ ਛੈੜ ਹੁਣ ਮੋਟਰਸਾਈਕਲ ਤੇ ਅਮ, ਤੁਰ ਕੇ ਛੈੜ ਹੋਣ ਲੱਗਿਆ, ਅਖੇ ਤੂੰ ਕਿਹੜਾ ਹੈ?
ਜੀ। ਜੀ।
ਕਹਿੰਦਾ ਮੈਂ ਤੁਹਾਡਾ ਪ੍ਰਾਹੁਣਾ।
ਅੱਛਾ।
ਅਖੇ ਤੂੰ ਇੱਥੇ ਕੀ ਕਰਨ ਆਇਆਗਾ?
ਜੀ।
ਵੀ ਤੇਰਾ ਕੀ ਮਤਲਬ ਸੀ ਇੱਧਰ ਆਉਣ ਦਾ, ਹੁਣ ਕੰਮ ਕੀ ਹੈ ਤੇਰਾ ਇੱਧਰ ਆਉਣ ਦਾ? ਕਹਿੰਦਾ ਮੈਂ ਤੁਹਾਡੀ ਕੁੜੀ ਨੂੰ ਲੈਣ ਆਇਆ। ਗਲਤ ਫਲਤ ਗਾਲਾਂ ਦਿੱਤੀਆਂ ਨਾਲੇ ਤਾਂ ਨਾਲੇ ਬਸ ਜੀ ਵੀ ਐਂ ਕਾਰਨ ਕਰਕੇ ਪੁੱਠਾ ਸਿੱਧਾ ਬੋਲ ਕੇ ਉਹ।
ਜੀ। ਜਦੋਂ ਲੜਕੇ ਦਾ ਕਤਲ ਹੁੰਦਾ ਹੈ, ਲੜਕੀ ਦਾ ਕਤਲ ਕਿੰਨੇ ਚਿਰ ਬਾਅਦ ਹੋ ਜਾਂਦਾ ਉਦੋਂ?
ਉਦੋਂ ਜੀ ਪੰਜ ਚਾਰ ਮਿੰਟ ਹੀ ਹੋਏ ਹੋਣਗੇ, ਅਸੀਂ ਕਿਹੜਾ ਕੋਲੇ ਸੀਗੇ, ਅਸੀਂ ਤਾਂ ਮਗਰੋਂ ਇੱਕ ਰਾਤ ਦਾ ਟਾਈਮ ਸੀ, ਸਾਰੇ ਰੋਟੀ ਪਾਣੀ ਕੋਈ ਖਾਈ ਜਾਂਦਾ ਸੀਗਾ, ਕੋਈ ਖਾ ਹਟ ਕੇ ਪੈ ਗਿਆ ਸੀਗਾ, ਕੋਈ ਬਸ ਵੀ ਮੁੜ ਕੇ ਭੱਜ ਕੇ ਗਏ ਜਦੋਂ ਸਾਰੇ, ਤੇ ਉਦੋਂ ਨੂੰ ਤਾਂ ਮੁੰਡੇ ਨੇ ਕੰਮ ਹੀ ਕਰਤਾ ਸੀਗਾ।
ਨਹੀਂ, ਜਦੋਂ ਮੁੰਡੇ ਉਹਦੇ ਲੜਕੇ ਪੁਲਿਸ ਵਾਲੇ ਦੇ ਕਾਂਸਟੇਬਲ ਦਾ ਕਤਲ ਹੋ ਜਾਂਦਾ ਤੁਹਾਡੇ ਡਾਕਟਰ ਤੋਂ, ਲੜਕੀ ਭੱਜ ਕੇ ਦੱਸਣ ਚ ਇਹ ਵੀ ਆ ਰਿਹਾ ਵੀ ਉਹ ਉੱਤੇ ਜਾ ਕੇ ਡਿੱਗ ਪਈ ਸੀ ਉਹ।
ਹਾਂਜੀ, ਉਹ ਉੱਤੇ ਜਾ ਕੇ ਡਿੱਗ ਪਈ ਜਦੋਂ ਕਿਤੇ ਪਹਿਲਾਂ ਹੀ ਵੀ ਭੱਜ ਕੇ ਸਾਰੇ ਉੱਤੇ ਜਾ ਜਾ ਹੀ ਡਿੱਗੀ ਗਏ ਆ, ਪਤਾ ਹੀ ਨਹੀਂ ਲੱਗਿਆ ਵੀ ਕੌਣ ਹੈ ਕੌਣ ਨਹੀਂ। ਅਸੀਂ ਤਾਂ ਆਪਦਾ ਮੁੰਡਾ ਹੀ ਬਣਾਇਆ ਸੀ ਵੀ ਚਿੱਟੇ ਵਾਲਿਆਂ ਨੇ ਕਿਤੇ ਸਾਡਾ ਮੁੰਡਾ ਹੀ ਘੇਰ ਲਿਆ।
ਜੀ। ਕੁੜੀ ਦਾ ਕਤਲ ਜਦੋਂ ਉੱਥੇ ਡਾਕਟਰ ਦਾ ਹੁੰਦਾ ਹੈ ਉੱਥੇ ਹੀ ਹੋ ਜਾਂਦਾ ਕੁੜੀ ਦਾ ਕਤਲ, ਤੇ ਉਦੋਂ ਬਾਅਦ ਘਰ ਦੇ ਵਿੱਚ ਆ ਕੇ ਹੁੰਦਾ?
ਨਹੀਂ ਜੀ, ਕੁੜੀ ਦਾ ਕਤਲ ਵੀ ਉੱਥੇ ਹੀ ਹੋ ਜਾਂਦਾ ਵਾ।
ਜੀ।
ਹਾਂਜੀ।
ਕੁੜੀ ਦਾ
ਕੁੜੀ ਦੇ ਵੀ ਵੀ ਕੋਈ ਛਡਾਉਂਦੇ ਕਰਦਿਆਂ ਤੇ ਕੁੜੀ ਦੇ ਵੀ ਵੀ ਐਂ ਕੋਈ ਗਲਤ ਫਲਤ ਥਾਂ ਤੇ ਵੱਜ ਗਈ ਸੱਟ ਤੇ ਬਸ ਕੁੜੀ ਦੀ ਵੀ ਜਾਨ ਗਈ।
ਕੁੜੀ ਦਾ ਜਿਹੜਾ ਕਾਤਲ ਕੋਈ ਜਾਣਬੁੱਝ ਕੇ ਨਹੀਂ ਕੀਤਾ ਗਿਆ ਵੀ?
ਜਾਣ ਬੁੱਝ ਕੇ ਕੋਈ ਨਹੀਂ ਕਰਦਾ ਵੀਰੇ, ਕੋਈ ਭੈਣ ਭਰਾ ਨੂੰ ਕੋਈ ਨਹੀਂ ਐ ਛੇਤੀ ਮੌਤ ਦੀ ਘਾਟ ਧਾਰਦਾ ਗਾ।
ਜੀ।
ਜਾਣ ਬੁੱਝ ਕੇ ਕੁਝ ਨਹੀਂ ਹੋਇਆ, ਕੋਈ ਚਾਨ ਚੱਕ ਸੱਟ ਵੱਜ ਗਈ।
ਗਰਮੀ ਦੇ ਵਿੱਚ ਹਨੇਰਾ ਹੋਊਗਾ ਵੀ ਦਿਸਿਆ ਨਹੀਂਗਾ ਵੀ ਕੌਣ ਆ ਗਿਆ, ਕੌਣ ਉੱਠ ਗਿਆ, ਕੌਣ ਡਿੱਗ ਪਿਆ, ਜਾਣੀ ਕਿ ਗਲਤੀ ਨਾਲ ਉਹਦੇ ਥਾਂ ਥਾਂ ਕਿਤੇ ਸੱਟ ਵੱਜ ਗਈ।
ਹਨੇਰਾ ਸੀ, ਰਾਤ ਵੱਜ ਗਈ, ਸੱਟ ਵੱਜ ਗਈ ਕਿਤੇ ਬਸ ਕੋਈ ਪਤਾ ਹੀ ਨਹੀਂ ਲੱਗਿਆਗਾ, ਜਿਹੜਾ ਕੋਈ ਜਾਂਦਾ ਸੀ ਉਸੇ ਨੂੰ ਬਸ ਵੀ ਐਂ ਹੁੰਦਾ ਸੀ ਵੀ ਕੌਣ ਆਗਾ, ਕਿ- ਕਿਹਨੂੰ ਕੁੱਟਦੇ ਆਂਗੇ ਤੇ ਕਿਹਨੂੰ ਨਹੀਂ।
ਜੀ। ਜੀ।
ਕਿ- ਕਿਹੜਾ ਕਿਸੇ ਕੋਈ ਜਾਣ ਬੁੱਝ ਕੇ ਗੱਲਬਾਤ ਕੀਤੀ ਸੀ ਕਿਸੇ ਨੇ ਇਹ।
ਤੇ ਲੋਕਾਂ ਦਾ ਕਹਿਣਾ ਹੈ ਵੀ ਇਹਨਾਂ ਨੇ ਜਾਣੀ ਕਿ ਜਾਣਬੁੱਝ ਕੇ ਕੀਤਾ, ਇਹੀ ਕਹਿ ਰਹੇ ਨਾ?
ਲੋਕ ਤਾਂ ਵੀਰੇ ਹੁਣ ਕੁਝ ਵੀ ਬਣਾਈ ਜਾਣ।
ਜੀ।
ਕੁਝ ਵੀ ਬਣਾਈ ਜਾਣ, ਜਾਣ ਬੁੱਝ ਕੇ ਪਿੰਡ 'ਚ ਸਾਰੇ 'ਚ ਪੁੱਛਿਆ ਜਾਵੇ ਵੀ ਇਹ ਬੰਦੇ ਕਹੇ ਜਿਹੇ ਆ।
ਕੋਈ ਪਲਾਨਿੰਗ ਨਾਲ ਨਹੀਂ ਸੀਗਾ ਜੀ ਇਹ ਕੰਮ।
ਹਾਂ।
ਜੀ, ਅੱਗੇ ਜੀ, ਅੱਗੇ ਜਾਓ।
ਵੀ ਬੰਦੇ ਕਹੇ ਜੇ ਨੇ ਇਹ, ਕਹੇ ਜੇ ਨਹੀਂ।
ਇੱਕ ਅਸੀਂ ਇਹ ਵੀ ਦੱਸ ਦਈਏ, ਇਹ ਲੜਕੀ ਇੱਕ ਸਰਕਾਰੀ ਜੌਬ ਤੇ ਲੱਗੀ ਹੋਈ ਹੈ, ਜਿਹੜੇ ਸਰਕਾਰ ਦੇ ਕਲੀਨਿਕ ਮਹੱਲਾ ਖੋਲੇ ਹੋਏ ਆ ਹੁਣ, ਉਹਦੇ ਵਿੱਚ ਜਾਣੀ ਕਿ ਇਹ ਲੜਕੀ ਨੂੰ ਸਰਕਾਰੀ ਜੌਬ ਮਿਲੀ ਹੋਈ ਸੀ। ਹਾਂਜੀ।
ਭਾਈ ਕੋਈ ਪਹਿਲੀ ਗੱਲ ਤਾਂ ਆਪਾਂ ਪਹਿਲਾਂ ਵੀ ਗੱਲ ਇਹੀ ਕਹਿ ਚੁੱਕੇ ਹਾਂ, ਕੋਈ ਪਲੈਨਿੰਗ ਨਹੀਂ ਸੀ ਇਸ ਇਸ ਵੀ ਜੋ ਵੀ ਕੰਮ ਹੋਇਆ ਇਹ ਅਣਜਾਣ ਪੁਣੇ ਜੀ ਹੋਇਆ ਹੈਗਾ।
ਜੀ। ਅਣਜਾਣ ਪੁਣੇ 'ਚ।
ਹਾਂਜੀ।
ਜੀ।
ਉਹ ਉਹ ਬੰਦੇ ਨੇ ਇਹਨਾਂ ਦੇ ਘਰੇ ਆ ਕੇ ਆਉਣਾ ਸੀ ਇਹਨਾਂ ਦੇ ਹੱਥੋਂ ਦਾ ਕਤਲ ਹੋਣਾ ਸੀ।
ਜੀ। ਜੀ।
ਉਹ ਬੰਦੇ ਨੇ ਇਹਨਾਂ ਨੂੰ ਮਾਰਨ ਦੀ ਖਾਤਰ ਰਿਵਾਲਵਰ ਦੱਸਦੇ ਕੱਢਿਆ ਗਾ।
ਜੀ।
ਪਰ ਰਿਵਾਲਵਰ ਨਹੀਂ ਨਿਕਲਣ ਦਿੱਤਾ ਮੁੰਡਿਆਂ ਨੇ।
ਜੀ।
ਉਹ ਤੋਂ ਬਾਅਦ
ਰਿਵਾਲਵਰ ਲਾਇਸੈਂਸੀ ਸੀ?
ਸਰ ਹੁਣ ਆਪਾਂ ਕਿਹੜਾ ਦੇਖਿਆ ਹੈਗਾ ਜੀ?
ਅਸੀਂ ਕਿਹੜਾ ਜੀ ਦੇਖਿਆ ਕੋਲੇ ਵੀ ਲਾਇਸੈਂਸੀ, ਜਦੋਂ ਮੁਲਾਜ਼ਮ
ਜਦੋਂ ਮੁਲਾਜ਼ਮ ਹੋਊਗਾ, ਲਾਇਸੈਂਸੀ ਹੋਊਗਾ ਰਿਵਾਲਵਰ ਤਾਂ ਸਰ ਉਹਦੇ ਕੋਲ।
ਜੀ।
ਬਸ ਉਦੋਂ ਬਾਅਦ ਮੁੱਠਭੇੜ ਹੋਈ ਆ ਉਹਨਾਂ ਦੀ, ਬਾਅਦ ਧੱਕ ਧੱਕਾ ਹੋਇਆਗਾ।
ਅੱਛਾ।
ਹਾਂਜੀ, ਉਹ ਮੁੰਡਾ ਜਰਵਾਣਾ ਸੀਗਾ।
ਜੀ।
ਬਸ ਉਦੋਂ ਬਾਅਦ ਕਿਤੇ ਇਹਦਾ ਫੋਹ ਪੈ ਗਿਆ ਜੀ, ਉਹਨੇ ਕਿਤੇ ਸੱਟ ਸੁੱਟ ਵੱਜੀ, ਉਹ ਮੁੰਡਾ ਡਿੱਗ ਪਿਆ।
ਜੀ।
ਮੁੜ ਕੇ ਫਿਰ ਸਾਡਾ ਸੜਾਈ ਸੱਟ ਵੱਜ ਗਈ, ਵੱਧ ਵੱਜ ਗਈ, ਮੁੜ ਕੇ ਤੁਹਾਨੂੰ ਪਤਾ ਹੀ ਹੈ ਜੀ।
ਜੀ।
ਆਹ ਗੱਲ ਹੋਈ ਹੈ ਇਸ।
ਜੀ।
ਸਿਰਫ ਇਹਨਾਂ ਦੇ ਘਰੇ ਆਉਣ ਦੇ ਕਾਰਨ ਹੀ ਕੰਮ ਹੋਇਆ ਇਹ, ਜੇ ਉਹ ਨਾ ਇਹਨਾਂ ਦੇ ਘਰੇ ਆਉਂਦਾ ਨਹੀਂ ਹੁੰਦਾ ਸੀ ਕੰਮ ਇਹ।
ਜੀ, ਘਰੇ ਆਉਣ ਨਹੀਂ ਹੋਇਆ।
ਹਾਂਜੀ ਸਰ।
ਜੀ ਜੀ। ਓਕੇ। ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਲੜਕੇ ਦਾ ਇਹਨਾਂ ਦੇ ਘਰੇ ਆਉਣਾ ਜਾਣਾ, ਜਾਣੀ ਕਿ ਬਹੁਤ ਹੀ ਸਾਲਾਂ ਤੋਂ ਪਹਿਲਾਂ ਆਉਣ ਜਾਂਦਾ ਲੜਕਾ ਰਹਿੰਦਾ ਸੀ, ਇਸੇ ਕਰਕੇ ਗੁੱਸੇ ਦੇ ਵਿੱਚ ਇਹਨਾਂ ਨੇ ਆਖਿਆ ਵੀ ਅਸੀਂ ਲੜਕੀ ਦਾ ਰਿਸ਼ਤਾ ਨਹੀਂ ਕਰਨਾ। ਇਹਨਾਂ ਨੂੰ ਇਹ ਪਸੰਦ ਨਹੀਂ ਸੀ। ਉਹ ਕਹਿੰਦਾ ਮੈਂ ਰਿਸ਼ਤਾ ਕਰਾਉਣਾ। ਲੜਕੀ ਦੀ ਜਾਣੀ ਕਿ ਚਾਰ ਸਾਲ ਪਹਿਲਾਂ ਕੋਰਟ ਮੈਰਿਜ ਹੋਈ ਸੀ। ਲੜਕੀ ਨੇ ਆਪਣੇ ਘਰੇ ਦੱਸਿਆ ਨਹੀਂ ਸੀ ਕਿ ਮੇਰੀ ਕੋਰਟ ਮੈਰਿਜ ਹੋਈ ਆ। ਹੌਲੀ ਹੌਲੀ ਜਦੋਂ ਇਹਨਾਂ ਨੂੰ ਪਤਾ ਲੱਗਦਾ ਗਿਆ ਤੇ ਗੱਲ ਵਧਣੀ ਸ਼ੁਰੂ ਹੋ ਗਈ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਜੀ ਤਾਰਾ, ਫਿਰ ਮਿਲਦੇ ਹਾਂ। ਧੰਨਵਾਦ।